ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੱਲਣ, ਮੱਲਣ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ, ਨੇੜੇ ਦੋਸਤੋ ਇਹਦੇ ਦੋਦਾ ਤੇ ਕੌਣੀ ਰਹਿ ਜਾਂਦੇ ਆ। ਵੈਸੇ ਜੈਤੋ ਤੋਂ ਜਦੋਂ ਸ੍ਰੀ ਮੁਕਤਸਰ ਸਾਹਿਬ ਨੂੰ ਜਾਂਦੇ ਆ ਤਾਂ ਉਹ ਸੜਕ ਵੀ ਮੱਲਣ ਦੇ ਵਿੱਚ ਦੀ ਲੰਘਦੀ ਆ, ਰਾਮਿਆਣੇ ਤੋਂ ਆਉਂਦੀ ਹੈ ਸਿੱਧੀ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਦੋਸਤੋ, ਮਹੀਨਾ ਡੇਢ ਮਹੀਨਾ ਜਾਂ ਸ਼ਾਇਦ ਦੋ ਮਹੀਨੇ ਪਹਿਲਾਂ ਇੱਕ ਵੀਡੀਓ ਬਣਾਈ ਸੀ ਜਿਹਦੇ 'ਚ ਬਾਈ ਨੇ ਸਾਰੇ ਪਸ਼ੂ ਵਿਕਾਊ ਕੀਤੇ ਸੀ। ਕੁਛ ਗਾਵਾਂ ਉਦੋਂ ਕੱਚੀਆਂ ਸੀ ਜਿਹੜੀਆਂ ਹਜੇ ਸੂਣ ਦੇ ਨੇੜ ਸੀਗੀਆਂ ਜਾਂ ਮਹੀਨਾ ਰਹਿੰਦਾ ਸੀ ਜਾਂ ਵੀਹ ਦਿਨ ਰਹਿੰਦੇ ਸੀ। ਅੱਜ ਉਹ ਵੀ ਸੂਏ ਸਵਾਏ ਪਸ਼ੂ ਆ, ਕੁਛ ਤਿਆਰੀ ਦੇ ਵਿੱਚ ਰਹਿੰਦੀਆਂ। ਤੇ ਆਪਾਂ ਨੂੰ ਪਤਾ ਵੀ ਜਦੋਂ ਸਾਰੇ ਪਸ਼ੂ ਵਿਕਾਊ ਹੋਣ ਤੇ ਕਈ ਵਾਰਾਂ ਕੁਛ ਸੌਦੇ ਹੋ ਜਾਂਦੇ ਆ, ਕੁਛ ਰੁਕ ਵੀ ਜਾਂਦੇ ਆ। ਸੋ ਅੱਜ ਟੋਟਲ ਨਗ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਛੇ ਦਿਖਾਊਂਗਾ ਗਾਵਾਂ ਦੇ, ਤੇ ਇਹ ਤੋਂ ਇਲਾਵਾ ਪੰਜ ਲੋਕ ਪਰਲੇ ਪਾਸੇ ਆ, ਸੈੱਟ ਬਣਿਆ ਹੋਇਆ ਪ੍ਰੋਪਰ ਪੰਜ ਲੋਕ ਦਾ, ਤੇ ਪੰਜ ਲੋਕ ਇਸ ਸਾਈਡ ਤੋਂ ਬਾਈ ਕਹਿੰਦਾ ਇੱਕ ਸੈੱਟ ਇਧਰੋਂ ਵੇਚ ਦਿਆਂਗੇ, ਇੱਕ ਸੈੱਟ ਬਾਈ ਨੇ ਰੱਖ ਲੈਣਾ ਕਿਉਂਕਿ ਕਈ ਵਾਰਾਂ ਗਾਵਾਂ ਜਿਹੜੀਆਂ ਉਹ ਫੇਰ ਰੱਖਣ ਦਾ ਮੂਡ ਬਣ ਜੇ ਤਾਂ। ਮਤਲਬ ਦਸ ਲੋਕ ਹੈ, ਪੰਜ ਬਾਏ ਪੰਜ, ਪੰਜ ਲੋਕ ਇੱਕ ਸੈੱਟ 'ਚ, ਪੰਜ ਇੱਕ 'ਚ, ਇਸ ਤਰੀਕੇ ਦੇ ਨਾਲ। ਤੇ ਇਹ ਤੋਂ ਇਲਾਵਾ ਪੰਜ ਬਾਈ ਕਹਿੰਦਾ ਵੀ ਕਿਊਬੀਕਲ ਵੀ ਵੇਚ ਦੇਣੇ ਆ। ਸੋ ਇਹ ਆਪਾਂ ਜਾਣਕਾਰੀ ਲਵਾਂਗੇ ਦੋਸਤੋ, ਜਿਹੜੀਆਂ ਚੀਜ਼ਾਂ ਵੀਰ ਨੇ ਵੇਚਣੀਆਂ ਉਹਨਾਂ ਦੀ ਕੀ ਡਿਟੇਲ ਹੈ, ਕੀ ਰੇਟ ਵੀਰ ਰੱਖਦਾ। ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਵੀ ਤੁਹਾਨੂੰ ਚੰਗਾ ਲੱਗਿਆ ਉਹਦੀ ਤਸੱਲੀ ਕਰ ਲਿਓ ਫੁੱਲ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਬਾਈ ਤੋਂ ਜਾਣਕਾਰੀ ਲੈਣੀ ਸ਼ੁਰੂ ਕਰਦੇ ਹਾਂ ਦੋਸਤੋ, ਤੇ ਆਪਾਂ ਸੱਜਰ ਸੂਈ ਗਾਂ ਤੋਂ ਸ਼ੁਰੂਆਤ ਕਰਾਂਗੇ। ਉਦੋਂ ਬਾਅਦ ਜਿਹੜੀ ਮਸ਼ੀਨਰੀ ਬਾਈ ਨੇ ਵੇਚਣੀ ਹੈ ਜਿਹਦੇ 'ਚ ਇਹ ਤੁਹਾਨੂੰ ਦਿਖਾਤੇ, ਇਹਨਾਂ ਤੋਂ ਇਲਾਵਾ ਇੱਕ ਸਕ੍ਰੈਪਰ ਵੀ ਹੈ ਜਿਹੜਾ ਮੈਨੂਅਲ ਬਾਈ ਚਲਾਉਂਦਾ ਹੈ ਇੱਥੇ ਇਸ ਫਰਸ਼ ਨੂੰ ਸਾਫ਼ ਕਰਨ ਵਾਸਤੇ, ਉਹ ਵੀ ਬਾਈ ਕਹਿੰਦਾ ਸੀ ਵੇਚ ਦਿਆਂਗੇ। ਆਓ ਡਿਟੇਲ ਪੁੱਛਦੇ ਹਾਂ। ਹਰਜਿੰਦਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਰਜਿੰਦਰ, ਉਦੋਂ ਆਪਾਂ ਤੇਰਾਂ ਨਗ ਦਿਖਾਏ ਸੀ ਸ਼ਾਇਦ, ਹਨਾ?
ਹਾਂਜੀ।
ਸੱਤ ਵਗ ਗਏ, ਛੇ ਰਹਿ ਗਏ।
ਹਾਂਜੀ ਬਾਈ।
ਅੱਛਾ, ਇਹ ਸਾਰਾ ਫਾਰਮ ਫਿਰ ਕਿਹਨਾਂ ਖਾਲੀ ਕਰ ਦੇਣਾ, ਵੇਚ ਦੇਣੇ ਸਾਰੇ?
ਹਾਂਜੀ।
ਠੀਕ ਹੈ, ਸ਼ੁਰੂਆਤ ਕਰਾਂਗੇ ਆਪਾਂ ਪਹਿਲੇ ਨੰਬਰ ਤੇ ਜਿਹੜੀ ਗਾਂ ਤਾਜੀ ਸੂਈ ਹੈ। ਕਿੰਨਾ ਚਿਰ ਹੋ ਗਿਆ ਇਹਨੂੰ ਅੱਜ ਸੂਈ ਨੂੰ?
ਇਹਨੂੰ ਬਈ ਛੇ ਦਿਨ ਹੋ ਗਿਆ ਜੀ।
ਛੇਆਂ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਹੈ?
ਹੁਣ ਵੀਹ ਲੀਟਰ ਤਿਆਰ ਆ ਜੀ, ਪੈਂਤੀ ਛੱਤੀ ਲੀਟਰ ਦੁੱਧ ਦਿੱਤਾ ਜੀ ਇਹਨੇ।
ਹੂੰ।
ਵੀ ਹੁਣ ਦੁੱਧ ਤੇ ਆ ਜੂ ਇਹਦੇ ਜੇਰ ਦਾ ਲੜ ਰਹਿ ਗਿਆ ਸੀ ਅੰਦਰ ਤੇ ਜੇਰ ਨਿਕਲੀ ਜਾਂਦੀ ਅੰਦਰੋਂ, ਸਾਫ਼ ਹੋਈ ਜਾਂਦੀ ਆ ਹੁਣ।
ਠੀਕ ਹੈ, ਉਹਦਾ ਟ੍ਰੀਟਮੈਂਟ ਚੱਲ ਰਿਹਾ ਤੇ ਅੰਦਰੋਂ ਸਾਫ਼ ਹੋ ਰਹੀ ਹੈ।
ਹਾਂ।
ਦੁੱਧ ਇਹਨੇ ਪਿਛਲੇ ਸੂਏ ਦਾ ਪੈਂਤੀ ਲੀਟਰ?
ਹਾਂਜੀ।
ਅੱਛਾ, ਬੱਚਾ ਕੀ ਦਿੱਤਾ ਬਾਈ ਇਹਨੇ?
ਵੱਛੀ ਹੈ ਜੀ।
ਕੀ ਰੇਟ ਕਰਦੇ ਹੋ?
ਨੱਬੇ ਹਜ਼ਾਰ ਬਾਈ।
ਦੋਸਤੋ ਬੱਚਾ ਵੱਛੀ, ਇਹ ਤੁਸੀਂ ਇਹਦੀ ਵੱਛੀ ਦੇਖ ਲਓ, ਇਹ ਲਾਲ ਚਿੱਟੇ ਡੱਬ ਹੈ। ਲਾਲ ਚਿੱਟੇ ਡੱਬ ਕਿਉਂਕਿ ਗਾਂ ਆਪ ਵੀ ਤੁਹਾਨੂੰ ਦਿਸਦੀ ਹੋਣੀ ਹੈ, ਐਚ ਐਫ ਕ੍ਰਾਸ ਦੇ ਨਾਲ ਹੈ, ਹੱਥੀਂ ਚੁਆਈ ਵਾਲਾ ਥਣ ਹੈ, ਦੁੱਧ ਇਹਨਾਂ ਦਾ ਸੰਘਣਾ ਰਹਿੰਦਾ ਹੈ।
ਸੈਗ ਬੁੱਲ ਦੀ ਵੱਛੀ ਹੈ ਜੀ।
ਠੀਕ ਹੈ, ਸੈਗ ਦੇ ਕਿਸੇ ਬੁੱਲ ਦੀ ਵੱਛੀ ਹੈ ਦੋਸਤੋ।
ਮੈਂ ਸੁਬਾਹ ਹੀ ਵੀਡੀਓ ਬਣਾ ਰਿਹਾ, ਟਾਈਮ ਇੱਕ ਵਾਰ ਦਿਖਾ ਦਿੰਦਾ। ਇਹ ਗਾਂ ਦੇ ਥੋੜਾ ਜਰੇਰ ਦਾ ਲੜ ਰਹਿ ਗਿਆ ਸੀ, ਜਿਹਦੇ ਕਰਕੇ ਥੋੜੀ ਇਨਫੈਕਸ਼ਨ ਜਿਹੜੀ ਉਹ ਇਹਦੇ ਹੋ ਗਈ ਸੀ। ਵੈਸੇ ਬਾਈ ਕਹਿੰਦਾ ਵੀ ਟ੍ਰੀਟਮੈਂਟ ਕਰਾਤਾ, ਕਲੀਅਰ ਹੈ, ਇਨਫੈਕਸ਼ਨ ਇਹ ਅੰਦਰੋਂ ਸਾਫ਼ ਹੋ ਰਹੀ ਹੈ, ਪਰ ਜਿਹੜਾ ਵੀਰ ਖਰੀਦੂਗਾ ਧਿਆਨ ਰੱਖ ਕੇ ਇਹਦਾ ਟ੍ਰੀਟਮੈਂਟ।
ਦਵਾਈ ਵੀ ਭਰਾਤੀ ਸੀ ਇਹਦੇ ਅੰਦਰ।
ਦਵਾਈ ਭਰਾਤੀ ਸੀ, ਠੀਕ।
ਹਾਂਜੀ, ਦਵਾਈ ਭਰਾਤੀ।
ਫਿਰ ਵੀ ਇਹ ਗੱਲ ਵੀਡੀਓ 'ਚ ਤਾਂ ਬੋਲੀ ਆ ਵੀ ਜਿਹੜਾ ਵੀਰ ਖਰੀਦੇ ਉਹ ਇਹਦੀ ਕੇਅਰ ਚੰਗੀ ਤਰ੍ਹਾਂ ਕਰ ਲੇ, ਦੁੱਧ ਦੇ ਜ਼ਿਆਦਾ ਵਾਲੀ ਗਾਂ ਹੈ।
ਹਾਂਜੀ।
ਤੇ ਵੀਡੀਓ ਬਣਾ ਰਿਹਾ ਦਸ ਵੱਜ ਕੇ ਅਠੱਤੀ ਮਿੰਟ ਸਕਰੀਨ ਉੱਤੇ ਤੁਹਾਨੂੰ ਦੱਸਦੇ ਹੋਣਗੇ, ਸੋ ਤੁਸੀਂ ਟਾਈਮ ਨੂੰ ਧਿਆਨ 'ਚ ਰੱਖ ਲਿਓ।
ਹਾਂਜੀ।
ਕੋਈ ਪਹਿਲਾਂ ਪਲੈਨਿੰਗ ਨਹੀਂ ਸੀ, ਕੋਈ ਟਾਈਮ ਨਹੀਂ ਦਿੱਤਾ ਸੀ ਵੀਰ ਨੂੰ ਵੀ ਆਪਾਂ ਵੀਡੀਓ ਬਣਾਵਾਂਗੇ, ਨਹੀਂ ਤਾਂ ਸ਼ਾਇਦ ਇਹ ਗਾਂ ਚੋਣ ਵਾਲੀ ਰੋਕ ਲੈਂਦੇ ਤਾਂ ਹਵਾਨਾ ਜ਼ਿਆਦਾ ਕਲੀਅਰ ਦਿਸਦਾ।
ਹਾਂਜੀ।
ਤੁਸੀਂ ਕੋਲੋਂ ਆ ਕੇ ਦੇਖ ਲਿਓ, ਪਰ ਇਹ ਬਿਲਕੁਲ ਖਾਲੀ ਹਵਾਨੇ 'ਚ ਤੁਹਾਨੂੰ ਦਿਖਾ ਰਹੇ ਹਾਂ। ਛੇਆਂ ਦਿਨਾਂ ਦੀ ਸੂਈ, ਵੀਹ ਕਿਲੋ ਦੁੱਧ ਤੇ ਸ਼ੁਰੂਆਤ ਹੈ। ਸੋ ਇਹ ਤੁਸੀਂ ਪਹਿਲੇ ਨੰਬਰ ਤੇ ਦੇਖੋ। ਇੱਕ ਹੋਰ ਗਾਂ ਤੁਹਾਨੂੰ ਦਿਖਾਉਣੀ ਹੈ। ਕੀ ਡਿਟੇਲ ਹੈ ਬਾਈ ਇਹਦੀ? ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਮਹੀਨਾ ਹੋ ਗਿਆ ਜੀ ਸੂਈ ਨੂੰ।
ਠੀਕ ਹੈ,
ਇਹਦੇ ਥੱਲੇ ਹੁਣ ਬੱਤੀ ਤੇਤੀ ਲੀਟਰ ਦੁੱਧ ਤਿਆਰ ਆ ਜੀ।
ਬੱਤੀ ਤੇਤੀ ਲੀਟਰ ਦੁੱਧ ਤਿਆਰ ਹੈ।
ਹਾਂਜੀ।
ਠੀਕ ਹੈ, ਇਹ ਕੀ ਭਾਅ ਦੀ ਦੇ ਦੇਂਗੇ?
ਇੱਕ ਪੈਂਤੀ ਦੀ।
ਇੱਕ ਲੱਖ ਤੇ ਪੈਂਤੀ ਹਜ਼ਾਰ।
ਹਾਂਜੀ।
ਮੁੱਲ ਇਹ ਹੋ ਜੂ ਮੌਕੇ ਤੇ, ਥੋੜਾ ਵੱਧ ਨਹੀਂ ਰੱਖਿਆ ਮੁੱਲ ਇਹਦਾ?
ਕਰ ਦਾਂਗੇ ਮਾਣ ਤਾਣ ਜੀ।
ਦੋਸਤੋ ਦੁੱਧ ਦੇ ਹਿਸਾਬ ਤੇ ਮੁੱਲ ਜਾਇਜ਼ ਹੈ, ਪਰ ਥੋੜਾ ਜਿਹਾ ਲੱਗਦਾ ਵੀ ਪੱਕੇ ਦਾ ਇਹ ਮਨਾਉਂਦੀ ਹੈ, ਪੱਕੇ ਦੀ ਤਕਲੀਫ ਮਨਾਉਂਦੀ ਹੈ, ਉਹਦੇ ਕਰਕੇ ਮੈਂ ਰੇਟ ਦੀ ਗੱਲ ਕੀਤੀ।
ਹਾਂਜੀ, ਦੁੱਧ ਪੂਰਾ ਹੈ।
ਇੱਕ ਪੈਂਤੀ ਰੇਟ ਹੈ, ਬੱਤੀ ਕਿਲੋ ਦੁੱਧ ਕੋਈ ਵੀ ਭਰਾ ਦੋ ਟਾਈਮ ਚੋਲੇ। ਜਾਣ ਦੇ ਉਧਰ ਨੂੰ ਬਾਈ, ਇਹਨੂੰ ਹੱਕੀ ਇਧਰੋਂ।
ਚੱਲ।
ਸੋ ਇਹ ਗਾਂ ਇੱਕ ਲੱਖ ਤੇ ਪੈਂਤੀ ਹਜ਼ਾਰ ਰੇਟ, ਬੱਤੀ ਕਿਲੋ ਦੁੱਧ ਇਸ ਟਾਈਮ ਦੇ ਰਹੀ ਹੈ। ਮਸਤ ਹੋ ਜਾਂਦਾ ਪਸ਼ੂ ਜਿਹੜਾ ਖੁੱਲਾ ਫਿਰਦਾ ਹੋਵੇ, ਬਾਲਾ ਇਹਨਾਂ ਨੂੰ ਤੋਰਨਾ ਫਿਰਨਾ ਔਖਾ ਹੋ ਜਾਂਦਾ। ਸੋ ਇਹਦਾ ਤੁਸੀਂ ਹਵਾਨਾ ਦੇਖ ਲਓ, ਕਿਉਂਕਿ ਚੋਈ ਵੀ ਆ ਹੁਣ। ਅੱਛਾ ਬਾਈ, ਇਦੋਂ ਅੱਗੇ ਜਿਹੜੀ ਇਹ ਵਾਈਟ ਖੜੀ ਹੈ,
ਇਹਨੂੰ ਦੋ ਮਹੀਨੇ ਹੋ ਗਏ ਸੂਈ ਨੂੰ ਜੀ।
ਕਿੰਨਾ ਦੁੱਧ ਹੁਣ ਦੇ ਰਹੀ ਹੈ?
ਹੁਣ ਇਹਦੇ ਥੱਲੇ ਸਤਾਰਾਂ ਅਠਾਰਾਂ ਲੀਟਰ ਦੁੱਧ ਤਿਆਰ ਹੈ ਜੀ।
ਸਤਾਰਾਂ ਅਠਾਰਾਂ ਲੀਟਰ।
ਹਾਂਜੀ।
ਕੀ ਰੇਟ ਰਹੂਗਾ ਇਹਦਾ?
ਇਹਦਾ ਨੱਬੇ ਹਜ਼ਾਰ ਜੀ।
ਹੱਕੀ ਇਹਨੂੰ ਦੋਸਤੋ ਨੱਬੇ ਹਜ਼ਾਰ ਰੇਟ ਹੈ, ਸਤਾਰਾਂ ਅਠਾਰਾਂ ਲੀਟਰ ਦੁੱਧ ਹੈਗਾ, ਦੋ ਮਹੀਨੇ ਸੂਈ ਨੂੰ।
ਇੱਧਰ ਨੂੰ ਹੋਈ।
ਇਹ ਮੋਟਾ ਜਿਹਾ ਆਈਡੀਆ ਹੀ ਆ ਸੂਈ ਦਾ, ਅੱਗੇ ਪਿੱਛੇ ਦਿਨ ਕੁਛ ਹੋ ਸਕਦੇ ਹੁੰਦੇ ਆ, ਕਿਉਂਕਿ ਕਈ ਵਾਰ ਪੂਰਾ ਧਿਆਨ 'ਚ ਵੀ ਨਹੀਂ ਰਹਿੰਦਾ ਵੀ ਸਹੀ ਕਿੰਨੇ ਦਿਨ ਹੋ ਗਏ ਸੂਈ ਨੂੰ। ਸੋ ਡਿਮਾਂਡ ਇਹਦੀ ਨੱਬੇ ਹਜ਼ਾਰ ਹੈ। ਇਹ ਤੁਸੀਂ ਗਾਂ ਦੇਖ ਸਕਦੇ ਹੋ। ਇਹ ਤੋਂ ਇਲਾਵਾ ਇੱਕ ਬੈੜ ਤੁਹਾਨੂੰ ਦਿਖਾ ਦਿੰਦੇ ਆ। ਇਹ ਇਹ ਤਾਂ ਤੋਕੜਾ ਮੇਰੇ ਖਿਆਲ 'ਚ ਨਾ।
ਨਹੀਂ, ਤੋਕੜ ਵੀ ਅੱਗੀ ਸੀ ਬਈ, ਇਹ ਸੱਜਰ ਹੈ, ਇਹਦੇ ਮਗਰ ਵੱਛੀ ਹੈ ਜੀ।
ਅੱਛਾ ਅੱਛਾ, ਇਹ ਸੱਜਰ ਆ, ਤੋਕੜ ਇਹਦੇ ਵਰਗੀ ਸੀ ਇੱਕ, ਉਹ ਵੇਖੀ ਸੀ।
ਹਾਂ, ਇਹਦੇ ਵਰਗੀ ਸੀ ਜਮਾਂ, ਦੀ ਕਾਪੀ ਸੀ ਜਮਾਂ, ਉਹ ਵੇਗੀ ਸੀ।
ਠੀਕ ਹੈ। ਅੱਛਾ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਤੇ ਕਿੰਨਾ ਦੁੱਧ ਹੈ?
ਇਹਨੂੰ ਮਹੀਨਾ ਹੋ ਗਿਆ ਜੀ।
ਠੀਕ ਹੈ,
ਇਹਦੇ ਥੱਲੇ ਹੁਣ ਪੰਦਰਾਂ ਸੋਲਾਂ ਲੀਟਰ ਦੁੱਧ ਆ ਜੀ।
ਇਹਦੇ ਨਾਲ ਬੱਚਾ ਜਰਸੀ ਵੱਛੀ ਹੈ।
ਹਾਂਜੀ, ਵੱਛੀ ਹੈ ਜਰਸੀ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ?
ਇਹਦਾ ਰੇਟ ਜੀ ਸੱਠ ਹਜ਼ਾਰ ਜੀ, ਮਾਣ ਤਾਨ ਕਰ ਦਾਂਗੇ ਇਹ 'ਚੋਂ।
ਸੋ ਦੋਸਤੋ ਵੀਡੀਓ ਬਾਈ ਕਹਿੰਦਾ ਵੀ ਸ਼ਾਇਦ ਪੱਕਾ ਤਾਂ ਨਹੀਂ ਡੇਟ ਯਾਦ, ਪਰ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਵਿੱਚ ਹੀ ਪਹਿਲਾਂ ਬਣਾਈ ਸੀਗੀ ਬਾਈ ਕੋਲੋਂ। ਸੋ ਇਹਨੂੰ ਹੁਣ ਮਹੀਨਾ ਕੁ ਹੋਇਆ ਸੂਈ ਨੂੰ।
ਉਦੋਂ ਸੱਜਰ ਸੂਈ ਸੀ।
ਠੀਕ ਹੈ, ਤੇ ਇਹਦਾ ਮੁੱਲ ਸੱਠ ਹਜ਼ਾਰ ਰੁਪਏ ਆ ਤੇ ਵਿੱਚੋਂ ਹੋਊਗਾ ਮਾਨਤਾਨ। ਸੂਆ ਇਹ ਪਹਿਲਾ ਸੂਈ ਹੈ ਜਾਂ ਦੂਜਾ?
ਹਾਂਜੀ, ਪਹਿਲਣ ਆਈ।
ਠੀਕ ਹੈ, ਪਹਿਲਣ ਇਹ ਦੋਸਤੋ ਵੈੜ। ਇਹ ਤੋਂ ਇਲਾਵਾ ਇੱਕ ਗਾਂ ਹੋਰ ਤੁਹਾਨੂੰ ਦਿਖਾ ਦਈਏ। ਇਹ ਤਾਂ ਗੱਭਣ ਹੈ ਜਿਹੜੀ ਚਿੱਟੀ ਖੜੀ ਹੈ।
ਹਾਂਜੀ, ਇਹ ਗੱਭਣ।
ਕਿੰਨਾ ਚਿਰ ਲਊਗੀ ਸੂਣ ਚ ਇਹ?
ਇਹਦੇ ਬਾਈ ਤਰੀਕ ਨੂੰ ਦਿਨ ਪੂਰੇ ਆ ਜੀ।
ਬਾਈ ਨੂੰ।
ਹਾਂ
ਅੱਜ ਤਰੀਕ ਹੋਈ ਆ ਅਠਾਰਾਂ। ਕਿੰਨਾ ਕੁ ਦੁੱਧ ਦਿੰਦੀ ਰਹੀ ਹੈ ਪਿਛਲੇ ਸੂਏ 'ਚ?
ਹਾਂ ਇਹਦਾ ਹੀ ਹੈ ਕੱਚੀ ਵਾਹਵਾ, ਜਿਵੇਂ ਕਿ ਉੱਤੇ ਦਿਨ ਲੈ ਜਾਂਦੀ ਹੁੰਦੀ ਆ, ਅੱਗੇ ਵੀ ਹਫਤਾ ਹਫਤਾ ਉੱਤੇ ਲੈ ਜਾਂਦੀ ਹੈ ਵੀ ਚੀਜ਼ ਬਹੁਤ ਵਧੀਆ ਬਣੂਗੀ ਤੁਹਾਨੂੰ, ਨਹੀਂ ਤਾਂ ਦੂਰੀ ਵਾਲੀ ਵੀਡੀਓ ਪਾ ਲਾਂਗੇ।
ਠੀਕ ਹੈ,
ਇਹਨੇ ਤੀਹ ਲੀਟਰ ਦੁੱਧ ਦਿੱਤਾ ਜੀ ਸਹੀ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਕਰਦਾ?
ਇਹਦਾ ਰੇਟ ਇੱਕ ਲੱਖ ਪੈਂਤੀ ਹਜ਼ਾਰ ਜੀ।
ਹੱਕੀ ਇਹਨੂੰ ਉਧਰੋਂ ਥੱਲੇ ਤਾਰ ਦੇ। ਇੱਕ ਪੈਂਤੀ ਦੋਸਤੋ ਰੇਟ ਹੈ। ਗਾਂ ਸੋਹਣੀ ਹੈ ਦੋਸਤੋ, ਢਾਂਚੇ ਦੀ ਵੀ ਸੋਹਣੀ ਹੈ, ਹਵਾਨਾ ਵੀ ਸਾਫ ਸੁਥਰਾ ਹੈ। ਸੋ ਰੇਟ ਇਹਦਾ ਬੋਲਤਾ, ਬਾਕੀ ਮਾਨਤਾਨ ਹੋ ਜਾਊਗਾ ਇਹ ਭਰਾ ਦਾ। ਅੱਛਾ, ਇੱਕ ਜਰਸੀ ਖੜੀ ਹੈ ਆਪਣੇ ਕੋਲ, ਇਹਦੀ ਕੀ ਡਿਟੇਲ ਹੈ?
ਇਹ ਵੀ ਖਾਲੀ ਆ, ਗੱਬਣ ਕਰਕੇ ਲਈ ਸੀ, ਖਾਲੀ ਨਿਕਲ ਗਈ ਤੇ ਇਹਦਾ ਰੇਟ ਫੋਨ ਤੇ ਕਰਾਂਗੇ, ਇਹ ਵੀ ਵੇਚ ਦਾਂਗੇ।
ਠੀਕ ਹੈ। ਅੱਛਾ,
ਹੁਣ ਟੀਕਾ ਭਰਾਇਆ ਇਹਦੇ, ਇਹਦੇ ਪਰਸੋਂ ਹੀ ਭਰਾਇਆ ਹੈ ਜੀ।
ਉਹ ਵੇਚ ਦਿਆਂਗੇ। ਟੀਕਾ ਕਦੋਂ ਭਰਾਇਆ ਇਹਦੇ? ਦੋਸਤੋ ਦੋ ਦਿਨ ਹੀ ਹੋਏ ਆ ਟੀਕਾ ਭਰਾਏ ਨੂੰ। ਇਹ ਖਾਲੀ ਹੈ। ਖਾਲੀ ਕਿਉਂ ਆ ਜਾਂ ਕਿਵੇਂ ਆ ਉਹ ਗੱਲ ਆਪਾਂ ਵੀਡੀਓ 'ਚ ਨਹੀਂ ਕਰਨੀ, ਪਰ ਇਹ ਹੈ ਖਾਲੀ। ਜੇ ਇਹ ਬਾਈ ਨੇ ਖਰੀਦੀ ਸੀਗੀ ਕੁਝ ਸਮਾਂ ਪਹਿਲਾਂ, ਖਾਲੀ ਨਿਕਲ ਜਾਂਦੀ ਹੈ ਕਈ ਵਾਰ, ਚੈੱਕ ਅਗਲੇ ਵੀਰ ਨੇ ਵੀ ਨਹੀਂ ਕਰਾਈ ਹੋਣੀ ਤੇ ਬਾਈ ਨੇ ਵੀ ਨਹੀਂ ਕਰਵਾਈ। ਸੋ ਹੁਣ ਇਹ ਤੁਸੀਂ ਤਿੰਨ ਦਿਨ ਹੋਏ ਆ ਏ ਆਈ ਹੋਈ ਨੂੰ, ਖਾਲੀ ਮੰਨ ਕੇ ਖਰੀਦ ਲਿਓ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ। ਜਰਸੀ ਹੈ, ਢਾਂਚਾ ਇਹਦਾ ਤੁਸੀਂ ਐਵੇਂ ਦੇਖ ਲਓ। ਇੱਕ ਬਾਈ ਆਪਾਂ ਜਿਹੜੇ ਲੋਕ ਵੇਚਣੇ ਆ, ਪੰਜ ਪੰਜ ਦਾ ਸੈੱਟ ਇਹ,
ਹਾਂਜੀ ਲਓ। ਹਾਂਜੀ, ਪੰਜ ਦਾ ਉਧਰ ਆ ਜੀ, ਇੱਕ ਫੋਨ ਤੇ ਕਰ ਲਾਂਗੇ ਮੈਂ।
ਠੀਕ ਹੈ। ਰੇਟ ਇਹਨਾਂ ਦਾ ਕੀ ਰੱਖੇਗਾ? ਰੇਟ ਦੋਸਤੋ ਫੋਨ ਤੇ ਹੋ ਜਾਊਗਾ, ਕਿਉਂਕਿ ਕਈ ਵਾਰ ਰੇਟ ਸੋਚਿਆ ਹੀ ਨਹੀਂ ਹੁੰਦਾ ਵੇ ਕਿੰਨੇ ਦੇ ਜਾਣਗੇ। ਪੁਰਾਣੇ ਲੋਕ ਆ, ਪੂਰਾ ਸੈੱਟ ਬਣਿਆ ਹੋਇਆ, ਪੰਜ ਲੋਕ ਹੈ ਤੇ ਇੱਕ ਇਹ ਪਿੰਜਰਾ ਵੱਛੀਆਂ ਵਾਲਾ,
ਇੱਕ ਪਿੰਜਰਾ। ਹਾਂਜੀ।
ਇਹ ਪਿੰਜਰਾ ਵੀ ਬਾਈ ਕਹਿੰਦਾ ਵੇਚ ਦੇਣਾ। ਵੈਸੇ ਤਾਂ ਇਹ ਥੋੜਾ ਜਿਹਾ ਮੁਰੰਮਤ ਭਾਲਦਾ ਲੱਗਦਾ, ਕਿਉਂਕਿ ਕਈ ਵਾਰ ਲੋਹਾ ਪੁਰਾਣਾ ਹੋ ਜਾਂਦਾ।
ਨਹੀਂ, ਇਹਦੇ ਟਾਇਰ ਟੂਰ ਸਾਰੇ ਪਏ, ਉਦੋਂ ਪੱਟੇ ਗਏ ਸੀ ਵੀ ਹਜੇ ਇਹਨੂੰ ਲਏ ਨੂੰ ਪਰ ਹੀ ਲਿਆ, ਸਾਲ ਹੀ ਹੋਇਆ ਵੀ ਰੰਗ ਰੁੰਗ ਉਵੇਂ ਪਿਆ ਹਜੇ, ਨਹੀਂ ਤਾਂ ਅੰਦਰ ਦੀ ਆਏ।
ਅੱਛਾ ਸੋ ਦੋਸਤੋ ਸਾਲ ਹੀ ਹੋਇਆ ਬਾਈ ਕਹਿੰਦਾ ਲੈ।
ਹਾਂ, ਪਰ ਲਿਆ ਸੀ, ਟਾਇਰ ਇਹਦੇ ਪਏ ਆ ਜੀ ਚਾਰੇ।
ਅੱਛਾ, ਟਾਇਰ ਹੈਗੇ ਇਹਦੇ?
ਹਾਂ, ਚਾਰੇ ਟਾਇਰ ਪਏ ਜੀ, ਕਿੱਲੀਆਂ ਸਮੇਤ ਪਏ ਆ ਜੀ।
ਠੀਕ ਹੈ। ਸੋ ਇਸ ਤਰ੍ਹਾਂ ਦਾ ਇਹ ਪਿੰਜਰਾ ਹੈ ਤੇ ਇਹ ਕਿੰਨੇ ਦਾ ਦੇਣਾ?
ਇਹਦਾ ਵੀ ਫੋਨ ਤੇ ਕਰ ਲਾਂਗੇ,
ਓਕੇ। ਤੇ ਜਿਹੜੇ ਕਿਊਬੀਕਲ ਵੇਚਣੇ ਆ ਹਰਜਿੰਦਰ ਬਾਈ, ਉਹ ਕੀ ਰੇਟ 'ਚ ਦੇਂਗਾ ਕਿ ਉਹ ਵੀ ਫੋਨ ਤੇ ਰੱਖੇਗਾ?
ਫੋਨ ਤੇ ਕਰ ਲਾਂਗੇ।
ਪੰਜ ਕਿਊਬੀਕਲ ਦੇ ਦੇਣੇ, ਠੀਕ ਹੈ।
ਹਾਂਜੀ, ਪੰਜ ਕੁ।
ਤੇ ਇੱਕ ਦੋਸਤੋ ਸਕ੍ਰੈਪਰ ਹੈ, ਉਹ ਵੀ ਬਾਈ ਨੇ ਵੇਚਣਾ। ਇਹ ਹੈ ਗੋਹਾ ਹਟਾਉਣ ਵਾਲਾ ਸਕ੍ਰੈਪਰ। ਅੱਛਾ, ਇਹਦੀ ਕੀ ਇਹਦਾ ਰੇਟ?
ਇਹ ਬਣਾਇਆ ਸੀ ਅਸੀਂ ਆਪ ਤਾਂ ਘੱਟ ਹੀ ਚਲਾਈ, ਇਕੱਲਾ ਰੰਗ ਨਹੀਂ ਹੋਇਆ, ਬਣਾ ਕੇ ਰੱਖਤਾ ਬਸ, ਰੰਗ ਕਰਨ ਦਾ ਸਮਾਂ ਨਹੀਂ ਲੱਗਿਆ।
ਹਾਂ,
ਇਹਦਾ ਫੋਨ ਤੇ ਕਰ ਲੈ।
ਅੱਛਾ,
ਇਹ ਅਸੀਂ ਘਰੇ ਮੈਂ ਪਹਿਲੇ ਰੀ ਵੀ ਤਿਆਰ ਕੀਤਾ ਸੀ, ਜਿਵੇਂ ਬਣਾਇਆ ਏ ਟੂ ਜ਼ੈਡ ਸਹੀ ਲੈਣੇ, ਪੂਰਾ ਹੈਵੀ ਐਂਗਲ 'ਚ ਬਣਿਆ, ਉਹ ਭਲਾਰੀ ਗਲਾਰਨ 'ਚ ਬਣਿਆ, ਸੌਰੀ ਐਂਗਲ 'ਚ ਕਹੀ ਨਾ, ਅਗਲਾਰਨ ਦਾ ਵੱਢ ਕੇ ਬਣਾਇਆ।
ਹਾਂ, ਸਹੀ। ਸੋ ਦੋਸਤੋ ਪੂਰਾ ਹੈਵੀ ਨਰੋਆ ਬਣਿਆ ਹੋਇਆ ਸਕ੍ਰੈਪਰ ਹੈ, ਮੈਨੂਅਲ, ਜਿਹਨੇ ਥੋੜੇ ਪਸ਼ੂਆਂ ਦਾ ਗੋਹਾ ਹਟਾਉਣਾ ਤੇ ਉਹਦੇ ਵਾਸਤੇ ਬਾਈ ਨੇ ਆਪ ਹੱਥੀਂ ਬਣਾਇਆ ਹੋਇਆ।
ਆ ਟਾਇਰ ਵੀ ਉੱਚੇ ਨੀਵੇਂ ਹੁੰਦੇ ਜੀ।
ਅੱਛਾ, ਟਾਇਰ ਉੱਚੇ ਨੀਵੇਂ ਹੋ ਜਾਂਦੇ।
ਹਾਂਜੀ, ਮੂਹਰਲੇ ਜਿਵੇਂ ਕਿਸੇ ਨੇ ਕਰਨੇ ਉੱਚੇ, ਮਾੜੇ ਮੋਟੇ ਨੀਵੇਂ।
ਠੀਕ ਹੈ, ਓਕੇ, ਉਹ ਫਰਸ਼ ਦੇ ਹਿਸਾਬ ਤੇ ਆਪਦੀ ਐਡਜਸਟਮੈਂਟ।
ਹਾਂਜੀ, ਫਰਸ਼ ਦੇ ਹਿਸਾਬ।
ਆ ਡਰਮਾਂ ਵਾਲਾ ਸਕੰਜਾ ਜਿਹਾ ਦੇ ਦੇਣਾ।
ਹਾਂਜੀ, ਆ ਵੀ ਵੇਚ ਦਾਂਗੇ।
ਠੀਕ ਹੈ ਦੋਸਤੋ, ਇਹ ਵੱਡਾ ਸਕੰਜਾ ਦੇ ਨਾਲ ਇੱਕ ਛੋਟਾ ਫਰੇਮ ਜਿਹਾ ਪਿਆ ਹੈ, ਬਾਈ ਕਹਿੰਦਾ ਦੋਨੇ ਹੀ ਦੇ ਦਿਆਂਗੇ। ਮਸ਼ੀਨ ਤਾਂ ਨਹੀਂ ਹਜੇ ਵੇਚਣੀ?
ਨਹੀਂ, ਮਸ਼ੀਨ ਨਹੀਂ ਹੈ, ਪਸ਼ੂ ਹੋ ਗਏ ਫਿਰ ਮਸ਼ੀਨ ਨਹੀਂ।
ਠੀਕ ਠੀਕ ਹੈ, ਓਕੇ। ਸੋ ਇਹ ਅੱਜ ਦੀ ਵੀਡੀਓ ਦੇ ਪਸ਼ੂ ਸੀਗੇ ਜਿਹੜੇ ਦੋਸਤੋ ਵਿਕਾਊ ਸੀ, ਤੁਹਾਨੂੰ ਦਿਖਾਤੇ ਆ।
ਇੱਕ
ਦੋਸਤੋ ਬਾਈ ਕਹਿੰਦਾ ਵੀ ਮੈਂ ਆਹ ਸ਼ੈੱਡ ਜਿਹੜਾ ਬਣਿਆ ਹੋਇਆ ਇਹ ਐਵੇਂ ਹੀ ਦੇ ਦੇਣਾ, ਸਰਕਾਨੇ ਦਾ ਬਣਿਆ ਹੋਇਆ। ਇਹ ਜਾਊ ਕਿਵੇਂ ਫਿਰ ਹਰਜਿੰਦਰ?
ਇਹਦੀ ਸਾਈਜ਼ ਆ ਵਿੱਚੋਂ ਟੋਟੇ ਬਣਾ ਕੇ ਧਰਿਆ ਜੀ।
ਅੱਛਾ ਅੱਛਾ,
ਇਹ ਐਂ ਲੋਟ ਪੰਦਰਾਂ ਬਾਈ ਦਾ ਹੀ, ਐਂ ਲੋਟ ਪੱਚੀ ਦਾ ਜੀ।
ਠੀਕ ਹੈ। ਰੇਟ ਇਹਦਾ ਵਾਹਵਾ ਰੱਖੇਗਾ ਕਿ ਵੈਸੇ ਦੇ ਦੇਗਾ ਇਹ?
ਨਹੀਂ, ਵਾਹਵਾ ਨਹੀਂ ਰੱਖਦੇ, ਵੈਸੇ ਦੇ ਦਾਂਗੇ ਨਾਰਮਲ ਜਿਹੀ। ਇਹਦੇ ਨਾਲ ਵਾਂਸ ਦੇ ਦਾਂਗੇ ਸਾਰੇ, ਆਹ ਜਿਹੜੇ ਵਾਂਸ ਥੱਲੇ ਲੱਗਿਆ, ਕੱਲਾ ਲੋਹਾ ਨਹੀਂ ਦੇਣਾ।
ਦੋਸਤੋ ਸਰਕਾਨਾ ਘਾਹ ਫੂਸ ਜਿਹੜਾ ਉਤਲਾ ਬਾਈ ਨੇ ਵੇਚਣਾ, ਜੇ ਕੋਈ ਵੀਰ ਲੈਣਾ ਚਾਹੁੰਦਾ ਕੰਟੈਕਟ ਕਰ ਲਿਓ, ਲਾਲਚੀ ਹੋ ਗਿਆ ਵੀਰ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਗਾਵਾਂ ਤੇ ਦੋਸਤੋ ਬਾਕੀ ਸਮਾਨ ਵਿਕਾਊ ਸੀ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਵੀਰ ਨਾਲ ਕਰ ਲਿਓ। ਤਸੱਲੀ ਕਰਨ ਦਾ ਹੱਕ ਆ ਤੇ ਫੁੱਲ ਤਸੱਲੀ ਕਰਕੇ ਲਿਜਾਇਓ। ਧੰਨਵਾਦ।